ਸਤਿ ਸ਼੍ਰੀ ਅਕਾਲ ਜੀ। ਇਹ ਆਪਣੇ ਕੋਲੇ ਤੁਲਮਾ ਕੱਪੜਾ ਜੀ, ਇਹ ਸਟੈਚੇਬਲ ਆ ਅਤੇ ਇਹ ਮੈਂ ਹੱਥ ਲਾ ਕੇ ਦੇਖ ਰਹੀ ਹਾਂ। ਇਹਦਾ ਰੁੱਖ ਇੱਕ ਪਾਸੇ ਨੂੰ ਆ ਜੀ। ਜੇ ਆਪਾਂ ਉੱਪਰ ਨੂੰ ਕਰਦੇ ਹਾਂ ਤਾਂ ਇਹ ਕੀ ਪਟ ਜਾਂਦਾ, ਜੇ ਆਪਾਂ ਨੀਚੇ ਨੂੰ ਕਰਦੇ ਹਾਂ ਇਹ ਸਾਫ਼ ਹੋ ਜਾਂਦਾ ਜੀ। ਅਤੇ ਆਪਾਂ ਜੇ ਆਪਣੇ ਕੋਲ ਇਹ ਛਾਪਵਾਂ ਕੱਪੜਾ, ਇਹਦੇ ਮਤਲਬ ਕਿ ਗੁੱਡੇ ਜਿਹੇ ਬਣੇ ਹੋਏ ਨੇ ਜੀ, ਡੋਰੇਮੋਨ ਜਿਹੇ, ਅਤੇ ਇਹਦੇ ਇੱਕ ਪਾਸੇ ਨੂੰ ਜਾ ਰਹੇ ਨੇ, ਇਸ ਕਰਕੇ ਵੀ ਇਹਦਾ ਮੈਨੂੰ ਪਤਾ ਲੱਗ ਜਾਏਗਾ ਵੀ ਹੈ ਨਾ, ਇਸ ਕਰਕੇ ਕਟਿੰਗ ਸੁਖਾਲੀ ਹੋ ਜਾਏਗੀ। ਅਤੇ ਜੇ ਆਪਣੇ ਕੋਲ ਸਾਫ਼ ਕੱਪੜਾ ਹੁੰਦਾ ਹੈ ਨਾ, ਆਪਾਂ ਫਿਰ ਨਿਸ਼ਾਨੀ ਲਾ ਲੈਣੀ ਤੀ ਇੱਕ ਪਾਸੇ ਨੂੰ, ਐਰੋ ਦੇ ਨਿਸ਼ਾਨ ਲਾ ਕੇ ਵੀ ਜਿੱਧਰ ਪਾਸੇ ਨੂੰ ਇੱਕੋ ਪਾਸੇ ਨੂੰ ਕਟਿੰਗ ਕਰਨੀ ਆ ਆਪਾਂ ਨੇ ਇਹਦੀ, ਕਿਉਂਕਿ ਇਹ ਇੱਕ ਪਾਸੇ ਨੂੰ ਰੁੱਖ ਇਹਦਾ ਉਖੜਵਾਂ ਅਤੇ ਇੱਕ ਪਾਸੇ ਨੂੰ ਪਲੈਨ ਹੋ ਜਾਂਦਾ ਜੀ। ਅਤੇ ਇਹ ਤੋਲ ਵਿੱਚ ਕੱਪੜਾ ਮਿਲਦਾ ਜੀ। ਇਹ ਕਿ ਜਿਵੇਂ ਆਪਣੇ ਟਰੈਕ ਸੂਟ, ਨਾਈਟ ਸੂਟ ਹੈ ਨਾ ਬਣਦੇ ਆ, ਅਤੇ ਇਹ ਉਹ ਕੱਪੜਾ ਜੀ ਇਹ ਤੋਲ ਵਿੱਚ ਮਿਲ ਜਾਂਦਾ। ਅਤੇ ਇਹ ਮੈਂ ਤਾਂ ਇਹਦਾ ਸੂਟ ਬਣਾਉਣਾ ਜੀ, ਅਤੇ ਸੂਟ ਦੀ ਕਟਿੰਗ ਦੱਸਾਂਗੀ ਤੁਹਾਨੂੰ ਇਸ ਦੀ ਵੀ ਆਪਾਂ ਨੇ ਕਿੰਨਾ ਕੁ ਕੱਪੜਾ ਵੱਧ ਲੈਣਾ, ਕਿੰਨਾ ਘੱਟ ਲੈਣਾ ਜੀ, ਅਤੇ ਕਿਵੇਂ ਆਪਾਂ ਨੇ ਇਹਦੀ ਕਟਿੰਗ ਕਰਨੀ ਆ। ਵੀਡੀਓ ਨੂੰ ਸਾਰਾ ਦੇਖਿਓ ਜੀ। ਅਤੇ ਇਹ ਮੈਨੇ ਨਿਸ਼ਾਨੀ ਲਾ ਲਈ ਜੀ, ਜਿਵੇਂ ਮੇਰੀ ਹਿੱਪ ਹੈਗੀ ਆ ਜੀ ਤੇਈ ਇੰਚ, ਅਤੇ ਮੈਂ ਤੇਈ 'ਤੇ ਲਾ ਕੇ ਅਤੇ ਦੋ ਇੰਚ ਮੈਂ ਐਕਸਟਰਾ ਲੈ ਲਿਆ ਜੀ। ਅਤੇ ਵੈ ਆਪਾਂ ਨੂੰ ਦੋ ਇੰਚ ਐਕਸਟਰਾ ਲੈਣ ਦੀ ਲੋੜ ਨਹੀਂ ਜੀ ਇਹਦੇ 'ਚ, ਵੈਸੇ ਇੱਕ ਇੰਚ ਵੀ ਬਹੁਤ ਆ, ਪਰ ਮੈਂ ਇਸ ਕਰਕੇ ਲੈ ਰਹੀ ਹਾਂ ਜੀ ਇਹ ਕਿਉਂਕਿ ਧੱਕੇ ਨਾਲ ਇਹਦੇ ਵਿੱਚ ਕਾਣ ਪੈ ਜਾਂਦੀ ਹੈ ਜਦੋਂ ਆਪਾਂ ਕੱਟ ਕੇ ਬਾਅਦ 'ਚ ਸੈੱਟ ਕਰਦੇ ਹਾਂ, ਅਤੇ ਕਦੇ ਉੱਪਰ ਨੂੰ ਘੱਟ ਜਾਂਦਾ ਇਹ, ਕਦੇ ਨੀਚੇ ਨੂੰ, ਕਿਉਂਕਿ ਇਹ ਚਿਪਕੀ ਜਾਂਦਾ ਇੱਕ ਦੂਏ ਕੱਪੜੇ ਨਾਲ, ਇਹ ਸੈ ਸੈੱਟ ਕਰਨਾ ਔਖਾ ਹੁੰਦਾ ਜੀ। ਅਤੇ ਇਸ ਕਰਕੇ ਮੈਂ ਦੋ ਇੰਚ, ਮਤਲਬ ਕਿ ਤੇਈ ਦੀ ਜਗ੍ਹਾ ਮੈਂ ਪੱਚੀ ਇੰਚ ਲਿਆ ਜੀ ਇਹ। ਵੈਸੇ ਇਹਦੇ ਵਿੱਚ ਲੂਜਿੰਗ ਦੀ ਕੋਈ ਲੋੜ ਨਹੀਂ ਹੁੰਦੀ ਜੀ, ਇਹ ਵਧਵਾਂ ਕੱਪੜਾ ਜਿੰਨਾ ਮਰਜ਼ੀ ਖੋਲ੍ਹ ਲਓ ਇਹਨੂੰ, ਐਵੇਂ ਹੁੰਦਾ ਇਹ। ਅਤੇ ਲੰਬਾਈ 'ਚ ਵੀ ਮੈਂ ਦੋ ਢਾਈ ਇੰਚ ਫਾਲਤੂ ਲੈ ਲਿਆ ਜੀ, ਕਿਉਂਕਿ ਉਹਦੇ ਵਿੱਚ ਵੀ ਕਾਣ ਨਿਕਲ ਜਾਂਦੀ ਹੈ ਜੀ। ਅਤੇ ਆਪਾਂ ਉਹਦੇ ਵੀ ਵੀ ਬਸ ਅੱਧੇ ਕੁ ਇੰਚ ਦੀ ਉਹ ਸਿਉਣ ਲਗਾਉਣੀ ਆ, ਇੰਨਾ ਕੀ ਮੋੜਨਾ ਆਪਾਂ ਨੇ, ਤਰਪਾਈ ਨਹੀਂ ਕਰਨੀ ਜੀ, ਇਕੱਲੀ ਸਿਉਣ ਲਗਾਉਣੀ ਆ ਉਹਦੇ 'ਤੇ। ਅਤੇ ਇੱਕ ਪੱਲਾ ਆਪਾਂ ਨੇ ਤਾਰ ਲਿਆ। ਇਹ ਆਪਾਂ ਨੇ ਜਿਵੇਂ ਚੌੜਾਈ ਇਹਦੀ ਜ਼ਿਆਦੇ ਆ, ਪਹਿਲਾਂ ਇੱਕ ਪੱਲਾ ਤਾਰਿਆ, ਹੁਣ ਇਸੀ ਚੌੜਾਈ ਵਿੱਚੋਂ ਆਪਾਂ ਦੂਜਾ ਪੱਲਾ ਤਾਰ ਲਾਂਗੇ ਜੀ। ਐ ਐਵੇਂ ਇੰਨੀਆਂ ਨਿਸ਼ਾਨੀਆਂ ਲਾ ਕੇ ਉੱਪਰ ਜਿਵੇਂ ਨੀਚੇ ਥੋੜ੍ਹੀ ਵੱਧੇ ਰੱਖਾਂਗੇ ਜੀ ਆਪਾਂ, ਅਤੇ ਇਹਨੂੰ ਸੈੱਟ ਕਰਕੇ ਐਵੇਂ ਹੀ ਤਾਰ ਲਾਂਗੇ। ਅਤੇ ਇਹ ਦੂਜਾ ਵੀ ਤਾਰ ਲਿਆ ਜੀ ਮੈਨੇ। ਅਤੇ ਸਿੱਧੇ ਪਾਸੇ ਇਹਦੇ ਨਿਸ਼ਾਨੀ ਨਹੀਂ ਲੱਗਦੀ, ਇਸ ਕਰਕੇ ਮੈਂ ਪੁੱਠਾ ਧਰ ਕੇ ਇਹ ਨਿਸ਼ਾਨੀ ਲਾਈ ਹੈ ਜੀ। ਅਤੇ ਹੁਣ ਇਹ ਮੈਂ ਸਿੱਧਾ ਧਰ ਕੇ, ਕਿਉਂਕਿ ਜੇ ਆਪਾਂ ਇਹਨੂੰ ਸਿੱਧਾ ਪਾਸਾ ਆਪਾਂ ਵਿੱਚ ਕਰਦੇ ਹਾਂ, ਇਹ ਫਿਰ ਚਿਪਕੀ ਜਾਂਦਾ ਜੀ ਅਤੇ ਕਿਤੇ ਤੇ ਵਲ ਪੈ ਜਾਂਦੇ ਨੇ, ਕਿਤੇ ਤੇ ਵੱਧ ਜਾਂਦਾ, ਕਿਤੇ ਤੇ ਘੱਟ ਜਾਂਦਾ। ਇਹ ਮੈਂ ਸਿੱਧੇ ਕਰ ਲਏ ਜੀ। ਕੰਨੀ ਮੈਂ ਇਹਨਾਂ ਦੀ ਤਾਰਤੀ ਆ, ਕਿਉਂਕਿ ਕੰਨੀ ਵਾਲਾ ਪਾਸਾ ਇਕੱਠਾ ਹੋਈ ਜਾਂਦਾ, ਫਿਰ ਇਹ ਇੱਕ ਸਾਰ ਨਹੀਂ ਹੁੰਦਾ, ਦੂਜਾ ਪਾਸਾ ਜ਼ਿਆਦਾ ਵੱਧ ਜਾਂਦਾ। ਅਤੇ ਆਪਾਂ ਨੇ ਪਹਿਲਾਂ ਇੱਕ ਪੱਲਾ ਸੈੱਟ ਕਰ ਲਿਆ ਜੀ, ਫਿਰ ਦੂਜਾ ਉਹ ਕਰ ਲਿਆ। ਅਤੇ ਇਹਨਾਂ ਦੇ ਆਪਾਂ ਨੇ ਜਿਹੜੇ ਫੁੱਲ ਨੇ ਉਹ ਆਪਾਂ ਨੇ ਧਿਆਨ ਵਿੱਚ ਰੱਖਣੇ ਨੇ ਵੀ ਕਿੱਧਰ ਨੂੰ ਜਾ ਰਹੇ ਨੇ। ਅਤੇ ਫੁੱਲਾਂ ਨਾਲ ਹੀ ਆਪਣਾ ਜਿਹੜਾ ਇਹਦਾ ਰੁੱਖ ਆ ਕੱਪੜੇ ਦਾ, ਇਹ ਸਲੀਨ ਵਾਂਗੂ ਆ ਜੀ, ਜਿਵੇਂ ਸਲੀਨ ਦਾ ਰੁੱਖ ਹੁੰਦਾ, ਪਰ ਇਹ ਸਲੀਨ ਨਹੀਂ ਹੈਗੀ, ਉਹਦੇ ਨਾਲੋਂ ਸੋਫਟ ਆ ਥੋੜ੍ਹਾ ਜਿਹਾ। ਕਿ ਮਤਲਬ ਕਿ ਜਿਵੇਂ ਹੈ ਨਾ ਸੈੱਟ ਵਗੈਰਾ ਹੁੰਦੇ ਨੇ, ਇਸ ਤਰ੍ਹਾਂ ਇਸ ਇਸ ਲੋਟ ਦਾ ਕੱਪੜਾ ਜੀ ਇਹ। ਅਤੇ ਆਪਾਂ ਨੇ ਇਸ ਰੁੱਖ ਦਾ ਇਹਦਾ ਜ਼ਰੂਰ ਧਿਆਨ ਰੱਖਣਾ, ਇਸ ਉਵੇਂ ਹੀ ਕੱਟਣਾ ਆਪਾਂ ਨੇ ਨਿਸ਼ਾਨੀਆਂ ਲਾ ਕੇ। ਅਤੇ ਇਹ ਮੈਂ ਸੈੱਟ ਕਰ ਲਿਆ ਜੀ, ਦੋਨੋਂ ਪੱਲੇ ਧਰ ਲਏ ਨੇ। ਅਤੇ ਹੁਣ ਮੈਂ ਫੇਰ ਸੈੱਟ ਕਰਦੀ ਹਾਂ ਵੀ ਜਿਹੜੀ ਬਾਤ ਘੱਟ ਹੋ ਗਈ ਜੀ ਹੈ ਨਾ। ਅਤੇ ਇਸ ਕਰਕੇ ਹੀ ਆਪਾਂ ਨੇ ਕੱਪੜਾ ਵੱਧ ਰੱਖਿਆ ਤਾ ਜੀ, ਵੀ ਜਿਹੜੀ ਬਾਤ ਘੱਟ ਹੋਊਗੀ ਉਹ ਬਾਅਦ 'ਚ ਰੱਖ ਦਾਂਗੇ, ਕੱਟ ਦਾਂਗੇ ਜੀ। ਅਤੇ ਜਿਹੜੇ ਆਪਣੇ ਬੰਦ ਪਾਸਾ ਉਹ ਮੇਰੀ ਸਾਈਡ ਆ ਜੀ ਅਤੇ ਖੁੱਲ੍ਹਾ ਪਾਸਾ ਦੂਜੀ ਸਾਈਡ ਆ। ਅਤੇ ਇਹ ਨਾ ਆਪਾਂ ਨੇ ਇੱਕ ਦੂਏ ਦੇ ਉੱਪਰ ਸੀਧ 'ਚ ਧਰ ਕੇ ਰੱਖਣਾ ਜੀ, ਇਹ ਵੱਧ ਘੱਟ ਨਾ ਹੋਵੇ। ਅਤੇ ਹੁਣ ਜਿਹੜਾ ਕੱਪੜਾ ਸਭ ਤੋਂ ਘੱਟ ਆ ਉੱਪਰ ਕਾਣ ਵਿੱਚ, ਉਹ 'ਤੇ ਨਿਸ਼ਾਨੀ ਲਾ ਕੇ ਮੈਂ ਨਿਸ਼ਾਨੀ ਲਾ ਲੈਣੀ ਆ ਅਤੇ ਉੱਥੋਂ ਕਟਿੰਗ ਕਰ ਦੇਣਾ ਵੀ ਸਾਰੇ ਪਾਰਟ ਮੇਰੇ ਇਕਸਾਰ ਹੋ ਜਾਣ। ਇਹ ਆਮ ਸੂਟਾਂ ਨਾਲੋਂ ਕਟਿੰਗ ਔਖੀ ਹੁੰਦੀ ਹੈ ਜੀ ਇਹਨਾਂ ਦੀ। ਅਤੇ ਜਿਵੇਂ ਹੁਣ ਮੈਂ ਤੀਰੇ ਦੀ ਨਿਸ਼ਾਨੀ ਲਾ ਲਾਂਗੀ। ਤੀਰਾ ਆਪਾਂ ਇਹਦਾ ਕੀ ਮੈਂ ਇਹਦਾ ਜਿਹੜਾ ਪਿਛਲਾ ਬੈਕ ਗਲਾ ਉਹ ਮੈਂ ਬਿਲਕੁਲ ਇੱਕ ਇੰਚ ਦੀ ਜਾਂ ਅੱਧੇ ਪੌਣੇ ਦੀ ਕਾਟ ਪਾਉਂਗੀ ਜੀ, ਕਿਉਂਕਿ ਮੈਂ ਮੂਹਰੇ ਨੂੰ ਵੀ ਸ਼ੇਪ ਗਲਾ ਬਣਾਉਣਾ ਜੀ। ਮੈਂ ਸਾਰੇ 'ਤੇ ਹੀ ਕੋਲਰ ਲਾਉਂਗੀ ਪਿੱਛੇ ਤੋਂ ਲੈ ਕੇ ਮੂਹਰੇ ਤੱਕ। ਅਤੇ ਮੈਂ ਸਟੀਚਿੰਗ ਦੀ ਵੀਡੀਓ ਵੀ ਪਾਉਂਗੀ, ਤੁਸੀਂ ਦੇਖਿਓ। ਅਤੇ ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਅਤੇ ਇਹਦਾ ਤੀਰਾ ਮੈਂ ਸੱਤ ਇੰਚ ਰੱਖਿਆ ਜੀ, ਕਿਉਂਕਿ ਮੈਂ ਬੈਕ ਗਲਾ ਜਿਹੜਾ ਉਹ ਬਿਲਕੁਲ ਘੱਟ ਕੱਟਣਾ ਜੀ, ਤਾਂ ਕਿ ਵੀ ਮੈਨੂੰ ਤੰਗ ਨਾ ਕਰੇ। ਅਤੇ ਸੱਤ ਤੋਂ ਜ਼ਿਆਦਾ ਨਹੀਂ ਆਪਾਂ ਨੇ ਇਹਦਾ ਰੱਖਣਾ, ਕਿਉਂਕਿ ਇਹ ਸਟੈਚੇਬਲ ਆ ਜੀ। ਅਤੇ ਨੀਚੇ ਨੂੰ ਸਾਢੇ ਸੱਤ ਕਰਤਾ ਜੀ। ਅਤੇ ਆਪਣਾ ਜਿੰਨੀ ਆਪਣੀ ਬਰੈਸਟ ਛਾਤੀ ਦੀ ਨਿਸ਼ਾਨੀ ਆ ਉਨੀ ਲਾ ਲਈ ਜੀ ਆਪਾਂ ਨੇ।
ਅਤੇ ਇਹ ਮੇਰਾ ਕਾਣ ਕੂਣ ਕੱਢ ਕੇ ਸਿਰਫ ਜਿਵੇਂ ਉੱਪਰੋਂ ਅਤੇ ਹਿੱਪ ਕੋਲੋਂ ਅੱਧਾ ਪੌਣਾ ਪੌਣਾ ਕੁ ਇੰਚ ਕੱਪੜਾ ਬਚਿਆ ਜੀ, ਅਤੇ ਇਹ ਵਾਧੂ ਆ ਇਹਦੇ, ਮਤਲਬ ਕਿ ਫਿਰ ਵੀ ਇਹ ਖੁੱਲ੍ਹਾ ਹੀ ਹੋਊਗਾ, ਕਿਉਂਕਿ ਇਹ ਬਹੁਤ ਜ਼ਿਆਦਾ ਖੁੱਲ੍ਹ ਰਿਹਾ ਜੀ ਕੱਪੜਾ। ਜਿੰਨਾ ਮਰਜ਼ੀ ਖੋਲ੍ਹ ਲਓ ਇਹਨੂੰ, ਇੰਨੀ ਇੰਨਾ ਉਹ ਆ ਇਹਦੇ ਵਿੱਚ ਇਲਾਸਟਿਕ ਜਿਵੇਂ ਲੂਜਿੰਗ ਹੁੰਦੀ ਆ। ਅਤੇ ਮੈਂ ਹਿੱਪ ਦੀ ਨਿਸ਼ਾਨੀ ਲਾ ਲਈ, ਕਮਰ ਦੀ ਲਾ ਲਈ, ਨੀਚੇ ਹਿੱਪ ਦੀ ਲਾ ਲੈਣੀ ਆ ਅਤੇ ਉੱਪਰ ਛਾਤੀ ਦੀ ਲਾ ਲਈ। ਇਹਨਾਂ ਨੂੰ ਹੁਣ ਵੈਸੇ ਅੰਦਾਜ਼ੇ ਜੇ ਨਾਲ ਲਾ ਰਹੀ ਹਾਂ ਜੀ ਮੈਂ, ਇਹ 'ਤੇ ਸਕੈਚ ਚੱਲ ਨਹੀਂ ਰਿਹਾ ਮਾਰਕਾ। ਅਤੇ ਇੱਥੇ ਹਿੱਪ ਦੀ ਲਾ ਲਈ। ਅਤੇ ਜਿਹੜੀ ਬਾਤ ਘਾਟ ਆਪਾਂ ਇਹ ਨਿਸ਼ਾਨੀਆਂ ਲਾ ਕੇ ਆਪਾਂ ਦਿਖ ਰਿਹਾ ਜੀ ਵੀਡੀਓ ਵਿੱਚ ਹੈ ਨਾ, ਵਿੱਚ ਵਧਿਆ ਹੋਇਆ ਕੱਪੜਾ, ਅਤੇ ਉਹ ਆਪਾਂ ਕਟਿੰਗ ਕਰ ਦਾਂਗੇ ਜੀ। ਅਤੇ ਇਹਦੇ ਵਿੱਚ ਪਲੇਟਾਂ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਇਹਨਾਂ ਦੇ ਵਿੱਚ ਪਲੇਟਾਂ ਨਹੀਂ ਪੈਂਦੀਆਂ ਜੀ, ਕਿਉਂਕਿ ਇਹਦਾ ਰੁੱਖਾ ਜਿਹੜਾ ਫਿਰ ਉਹ ਖਰਾਬ ਹੋ ਜਾਂਦਾ ਹੈ ਨਾ, ਅਤੇ ਇਹ ਸੋਫਟ ਜਿਹਾ ਕੱਪੜਾ ਨਹੀਂ ਰਹਿੰਦਾ ਫਿਰ ਬਾਅਦ 'ਚ। ਅਤੇ ਆਪਾਂ ਨੇ ਜਿਵੇਂ ਹੈ ਆ ਉਵੇਂ ਹੀ ਰੱਖਣਾ ਇਹ, ਬਸ ਆਪਾਂ ਨੇ ਫਿਟਿੰਗ ਦੀਆਂ ਸਿਲਾਈਆਂ ਲਾਉਣੀਆਂ ਨੇ ਅਤੇ ਮਤਲਬ ਕਿ ਤੀਰਾ ਬਾਜੂ ਉਹ ਜੜਨੇ ਨੇ ਹੈ ਨਾ, ਅਤੇ ਫਿਟਿੰਗ ਨਹੀਂ ਆਪਾਂ ਨੇ ਮਤਲਬ ਕਿ ਪਲੇਟਾਂ ਨਹੀਂ ਪਾਉਣੀਆਂ ਇਹਦੇ ਵਿੱਚ। ਅਤੇ ਜਿਹੜੇ ਘੇਰਾ ਅਤੇ ਚਾਕ ਨੇ ਜੀ, ਉਹਨਾਂ 'ਤੇ ਵੀ ਆਪਾਂ ਸਿਲਾਈ ਲਾਵਾਂਗੇ, ਬਰੀਕ ਸਿਲਾਈ ਲਾਵਾਂਗੇ। ਜਿਹੜੀ ਜਿਹੜੀਆਂ ਭੈਣਾਂ ਵੀ ਟਰੈਕ ਸੂਟ ਨਹੀਂ ਪਾਉਂਦੀਆਂ ਹੈ ਨਾ, ਜਾਂ ਵੀ ਲੋਅਰਾਂ ਵਗੈਰਾ ਨਹੀਂ ਪਾਉਂਦੀਆਂ ਹੈਗੀਆਂ, ਉਹ ਇਹ ਤੁਲਮਾ ਕੱਪੜਾ ਲੈ ਕੇ ਆਪਣੇ ਸੂਟ ਬਣਾ ਸਕਦੀਆਂ ਨੇ। ਅਤੇ ਇਹਦੀ ਸਲਵਾਰ ਵਿੱਚ ਆਪਾਂ ਨੂੰ ਕੋਈ ਮਤਲਬ ਕਿ ਕੁੰਦੇ ਪਾਉਣ ਦੀ ਲੋੜ ਨਹੀਂ, ਸਿੰਪਲ ਸਲਵਾਰ ਕੱਟੋ ਅਤੇ ਆਪਣਾ ਹੌਲਾ ਜਿਹਾ ਸੂਟ ਬਣ ਜਾਂਦਾ ਆਪਾਂ ਨੂੰ ਹੈ ਨਾ। ਕੋਟੀ ਵਗੈਰਾ ਵੀ ਨਹੀਂ ਕਈ ਵਾਰੀ ਕਾਣਤ ਆਉਂਦੀ ਆ ਪਾਉਣ ਤੋਂ, ਅਤੇ ਆਪਾਂ ਇਹਨੂੰ ਘਰੇ ਬਣਾ ਸਕਦੇ ਹਾਂ ਜੀ ਲਿਆ ਕੇ। ਅਤੇ ਇਹ ਮੇਰੀ ਕਮੀਜ਼ ਦੀ ਕਟਿੰਗ ਹੋ ਗਈ ਜੀ। ਅਤੇ ਇਹ ਜਿਹੜਾ ਕੱਪੜਾ ਬਚਿਆ ਜੀ, ਇਹਨੂੰ ਆਪਾਂ ਉਤਾਰ ਦਾਂਗੇ। ਇੱਕੋ ਲੰਬਾਈ ਵਿੱਚ ਆਪਣੇ ਦੋਨੇ ਪੱਲੇ ਉਤਰ ਗਏ ਨੇ ਜੀ, ਅਤੇ ਆਹ ਵਿੱਚ ਦੀ ਬਚ ਵੀ ਗਿਆ ਆਪਣੇ ਕੋਲੇ ਪੰਜ ਪੰਜ ਛੇ ਛੇ ਇੰਚ ਚੌੜਾਈ 'ਚ ਕੱਪੜਾ ਜੀ। ਅਤੇ ਹੁਣ ਆਪਾਂ ਅੱਗੇ ਲੈ ਲਾਂਗੇ ਇਹਨੂੰ, ਅਤੇ ਆਪਾਂ ਨੇ ਇਹਦੀਆਂ ਕੰਨੀਆਂ ਉਤਾਰਨੀਆਂ ਨੇ ਪਹਿਲਾਂ, ਕਿਉਂਕਿ ਇਹ ਕੰਨੀਆਂ 'ਤੇ ਸੁੰਗੜੀ ਜਾਂਦਾ ਕੱਪੜਾ, ਵਿੱਚੋਂ ਖੁੱਲ੍ਹਾ ਹੁੰਦਾ ਅਤੇ ਕੰਨੀ ਸਾਈਡ ਤੋਂ ਸੁੰਗੜਿਆ ਵਾ ਹੁੰਦਾ ਜੀ ਇਹ। ਅਤੇ ਇਹ ਕੰਨੀਆਂ ਲਾ ਲਈਆਂ ਜੀ ਮੈਨੇ ਦੋਨੋਂ ਪਾਸੇ ਤੋਂ।
ਅਤੇ ਹੁਣ ਆਪਾਂ ਨੇ ਇਹਦੇ ਵਿੱਚੋਂ ਹੀ ਬਾਜੂ ਕੱਢਣੀ ਹੈ ਜੀ, ਕਿਉਂਕਿ ਇਹ ਪੰਨਾ ਕਾਫੀ ਚੌੜਾ ਹੈ ਜੀ, ਅਤੇ ਇਹਦੇ ਵਿੱਚੋਂ ਹੀ ਆਪਾਂ ਨੇ ਸਲਵਾਰ ਲੈਣੀ ਹੈ ਜੀ, ਬਣਾਉਣੀ ਹੈ। ਇਹ ਫੋਲਡ ਕਰ ਲਿਆ ਜੀ ਮੈਂ ਕੰਨੀ ਦਾ ਇਹਨੂੰ। ਇਹਦੀ ਮੈਂ ਲੰਬਾਈ ਦੇਖ ਲਈ ਵੀ ਕਿੰਨੀ ਗਾ ਹੈ ਨਾ, ਇਹ ਆਪਾਂ ਨੂੰ ਆਪਣੀ ਸਲਵਾਰ ਤੋਂ ਵੱਧੇ ਹੈ ਜੀ, ਘੱਟ ਨਹੀਂ ਹੈਗੀ। ਅਤੇ ਹੁਣ ਆਪਾਂ ਇਹਨੂੰ ਫੋਲਡ ਕਰ ਲਾਂਗੇ ਵੀ ਜਿੰਨੀ ਕੁ ਆਪਾਂ ਨੂੰ ਵੀ ਮੋਢਾ ਹੁੰਦਾ ਆਪਣੀ ਬਾਂਹ ਦਾ, ਉਸ ਹਿਸਾਬ ਨਾਲ ਕਰ ਲਾਂਗੇ ਇਹਨੂੰ। ਅਤੇ ਜਿਵੇਂ ਆਪਾਂ ਸਲਵਾਰ ਦੇ ਗੋਡੇ ਫੋਲਡ ਕਰਦੇ ਹਾਂ ਨਾ ਜੀ, ਐਵੇਂ ਫੋਲਡ ਕਰਕੇ ਆਪਾਂ ਨੇ ਬਾਜੂ ਦਾ ਕੱਪੜਾ ਉਤਾਰ ਲੈਣਾ ਜੀ ਸਿਰੇ ਤੱਕ, ਸਿਰੇ ਤੱਕ ਉਤਾਰ ਲੈਣਾ, ਕਿਉਂਕਿ ਫਿਰ ਆਪਣਾ ਇੱਕ ਸਾਰ ਹੋ ਕੱਟ ਜੂਗਾ ਕੱਪੜਾ। ਅਤੇ ਇਹ ਵੀ ਜਿਵੇਂ ਨੌ ਕੁ ਇੰਚ ਕੱਪੜਾ ਫੋਲਡ ਕਰ ਲਿਆ ਜੀ ਮੈਨੇ, ਖੋਲ੍ਹ ਕੇ ਇਹ ਅਠਾਰਾਂ ਬਣ ਜੂਗਾ ਜੀ। ਅਤੇ ਫੋਲਡ ਕਰਕੇ ਇਹ ਨੌ ਕੁ ਇੰਚ ਕੱਪੜਾ ਜੀ, ਕਿਉਂਕਿ ਸਾਢੇ ਕੁ ਅੱਠ 'ਤੇ ਨਿਸ਼ਾਨੀ ਲਾ ਕੇ ਅਤੇ ਅੱਧਾ ਇੰਚ ਆਪਣਾ ਮਾਰਜਨ ਦਾ ਹੋ ਜੂਗਾ ਅਤੇ ਆਪਣਾ ਨੌ ਇੰਚ ਮੋਢਾ ਤਿਆਰ ਪੈ ਜੂਗਾ ਜੀ। ਅਤੇ ਇਹਨੂੰ ਕਟਿੰਗ ਕਰ ਦਾਂਗੇ ਆਪਾਂ। ਅਤੇ ਇਹ ਆਪਾਂ ਨੇ ਬਾਜੂ ਦਾ ਕੱਪੜਾ ਉਤਾਰ ਲਿਆ ਜੀ। ਅਤੇ ਹੁਣ ਆਪਾਂ ਇਹਨੂੰ ਖੋਲ੍ਹ ਲਾਂਗੇ ਪਹਿਲਾਂ, ਕਿਉਂਕਿ ਇਹਦੇ ਆਪਾਂ ਇੱਕ ਸਾਰ ਇੱਕ ਦੋਨੋਂ ਬਾਜੂ ਇੱਕ ਵਾਰੀ 'ਚ ਨਹੀਂ ਕਟਿੰਗ ਕਰ ਸਕਦੇ, ਕਿਉਂਕਿ ਇੱਕ ਵਾਰੀ 'ਚ ਇਹ ਚੌੜਾਈ 'ਚ ਨਹੀਂ ਨਾ, ਲੰਬਾਈ 'ਚ ਆ ਜੀ ਕੱਪੜਾ, ਅਤੇ ਫਿਰ ਇਹਦੇ ਜਿਹੜੇ ਰੁੱਖ ਆ ਉਹਦਾ ਫਰਕ ਪੈ ਜਾਊਗਾ ਜੀ, ਜਿਹੜੇ ਫੁੱਲ ਨੇ ਉਹਨਾਂ ਦਾ ਵੀ ਫਰਕ ਪੈ ਜਾਊਗਾ ਅਤੇ ਰੁੱਖ ਦਾ ਵੀ ਫਰਕ ਪੈ ਜਾਊਗਾ ਜੀ। ਅਤੇ ਆਪਾਂ ਨੇ ਪਹਿਲਾਂ ਇੱਕ ਬਾਜੂ ਉਤਾਰਨੀ ਹੈ ਜੀ ਲੰਬਾਈ 'ਚੋਂ, ਇੱਕੋ ਪਾਸੇ ਨੂੰ ਆਪਾਂ ਨੇ ਉਹ ਰੱਖਣੀ ਹੈ ਵੀ ਇਹ ਉੱਪਰਲਾ ਪਾਸਾ ਇਹਦਾ ਉੱਪਰ ਨੂੰ ਜਾ ਰਿਹਾ, ਐਵੇਂ ਹੀ ਉਤਾਰਨੀ ਹੈ ਜਿੰਨੀ ਮੈਨੂੰ ਲੋੜ ਆ, ਉਹ ਤੋਂ ਇੰਚ ਡੇਢ ਇੰਚ ਵੱਧ ਰੱਖ ਲਓ ਜੀ ਤੁਸੀਂ। ਅਤੇ ਹੁਣ ਆਪਾਂ ਦੂਜੀ ਬਾਜੂ ਕਟਿੰਗ ਕਰਾਂਗੇ, ਇਹਨੂੰ ਚੱਕ ਦਾਂਗੇ ਜੀ, ਐਨੀ ਉਹ ਇਹ ਉਤਾਰਾਂਗੇ ਆਪਾਂ। ਜਿੰਨੀ ਲੰਬਾਈ ਦੂਜੀ ਬਾਜੂ ਦੀ ਹੈ ਇੰਨੀ ਉਹ ਇਹਦੀ ਉਤਾਰ ਲਾਂਗੇ ਜੀ।
ਤੇ ਇਹ ਮੈंने ਸਿੱਧੀ ਕਰ ਲਈ, ਸੈੱਟ ਕਰ ਲਈ ਆ ਹੁਣ ਇੱਕ ਸਾਰ ਇਹ। ਅਤੇ ਜੇ ਆਪਾਂ ਸਿੱਧਾ ਪਾਸਾ ਵਿੱਚ ਕਰਦੇ ਹਾਂ ਤਾਂ ਜੀ ਇਹ ਚਿਪਕੀ ਜਾਂਦਾ, ਅਤੇ ਪੁੱਠਾ ਪਾਸਾ ਆਪਾਂ ਅੰਦਰ ਕਰ ਦਾਂਗੇ ਇਹਨੂੰ। ਐਵੇਂ ਹੀ ਆਪਾਂ ਨੇ ਕਮੀਜ਼ ਦੇ ਉਤਾਰੇ ਨੇ ਜੀ ਪੱਲੇ। ਜਿੰਨੀ ਕੁ ਵੀ ਆਪਾਂ ਨੂੰ ਬਾਜੂ ਦੀ ਮੂਹਰੀ ਰੱਖਣੀ ਆ, ਆਪਾਂ ਨੇ ਨਿਸ਼ਾਨੀ ਲਾ ਕੇ ਅਤੇ ਇੱਕ ਇੰਚ ਉਹ ਤੋਂ ਐਕਸਟਰਾ ਲੈ ਲਾਂਗੇ ਜੀ ਆਪਾਂ। ਅਤੇ ਇਹਨੂੰ ਆਪਾਂ ਕੀ ਦੋ ਵਿੱਚੋਂ ਫੜ ਕੇ ਅਤੇ ਉੱਪਰਲਾ ਉੱਪਰਲਾ ਕੱਪੜਾ ਹੱਥ 'ਚ ਫੜ ਕੇ ਅਤੇ ਨੀਚੇ ਹੱਥ ਲਾ ਕੇ ਸੈੱਟ ਕਰ ਸਕਦੇ ਹਾਂ ਜੀ ਇਹ, ਜਿੱਥੇ ਚਿਪਕਿਆ ਵਾ ਹੁੰਦਾ, ਅਤੇ ਫਿਰ ਆਸਾਨੀ ਨਾਲ ਖੁੱਲ੍ਹ ਜਾਂਦਾ ਇਹ। ਨਹੀਂ ਉੱਥੇ ਹੀ ਵਲ ਪੈ ਜਾਂਦਾ ਜਿੱਥੇ ਇਕੱਠਾ ਹੋ ਜਾਂਦਾ ਜੀ ਇਹ। ਉੱਪਰ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਨੀਚੇ ਕੱਪੜਾ ਇਕੱਠਾ ਹੋ ਗਿਆ ਜੀ। ਅਤੇ ਉੱਪਰੋਂ ਤਿੰਨ ਇੰਚ ਲਾ ਲਈ ਮੈਨੇ ਅਤੇ ਇਸ ਲੋਟ ਸਾਢੇ ਅੱਠ ਲਾ ਲਈ। ਅਤੇ ਹੁਣ ਆਪਾਂ ਇਹਦੀ ਬਾਜੂ ਦੀ ਕਾਟ ਪਾ ਦਾਂਗੇ ਜੀ। ਅਤੇ ਹੁਣ ਜਿੰਨੀ ਮੂਹਰੀ ਰੱਖਣੀ ਹੈ ਬਾਜੂ ਦੀ, ਉਨੀ ਨਿਸ਼ਾਨੀ ਲਾ ਕੇ ਜੀ ਅਤੇ ਇੱਕ ਇੰਚ ਐਕਸਟਰਾ ਲੈ ਲਾਂਗੇ ਜੀ, ਕਿਉਂਕਿ ਇਹ 'ਤੇ ਨਿਸ਼ਾਨੀ ਲੱਗ ਨਹੀਂ ਰਹੀ ਜੀ, ਮੈਂ ਐਵੇਂ ਅੰਦਾਜ਼ੇ ਜੇ ਨਾਲ ਲਾ ਰਹੀ ਹਾਂ। ਇਹ ਤਿਲਕਦਾ ਇਹਦੇ 'ਤੇ ਚੌਕ ਮਾਰਕਾ ਜਿਹੜਾ। ਅਤੇ ਇਹ ਬਾਜੂ ਦੀ ਕਟਿੰਗ ਹੋ ਗਈ ਹੈ ਜੀ ਆਪਣੀ। ਅਤੇ ਹੁਣ ਆਪਾਂ ਅੰਦਰਲੀ ਕਾਟ ਪਾਵਾਂਗੇ ਜੀ, ਜਿਹੜੀ ਆਪਣੀ ਫਰੰਟ ਮੂਹਰੇ ਹੁੰਦੀ ਹੈ ਜੀ। ਅਤੇ ਉੱਪਰਲਾ ਅਤੇ ਨਿਚਲਾ ਪੱਲੇ ਛੱਡ ਕੇ ਅਤੇ ਵਿੱਚ ਵਾਲੇ ਦੋਨੋਂ ਉਹਨਾਂ 'ਤੇ ਪਾ ਤੀ ਜੀ ਮੈंने। ਅਤੇ ਹੁਣ ਜਿਹੜਾ ਕੱਪੜਾ ਇਹ ਆਪਣੇ ਕੋਲੇ ਬਚ ਗਿਆ ਜੀ, ਅਤੇ ਹੁਣ ਇਹਨੂੰ ਆਪਾਂ ਹੁਣ ਆਪਾਂ ਇੱਕ ਸਾਰ ਕਰ ਲਾਂਗੇ ਇਹਨੂੰ। ਦੇਖੋ ਫੋਲਡ ਤਾਂ ਇਹ ਹੋਇਆ ਵੇ ਹੈ ਨਾ, ਅਤੇ ਇਹਨੂੰ ਆਪਾਂ ਇੱਕ ਸਾਰ ਕਰਕੇ ਅਤੇ ਗੱਭੇ ਤੋਂ ਇਹ ਕੱਟ ਲੈਣਾ ਜੀ, ਕਿਉਂਕਿ ਫਿਰ ਇਹਦੇ ਰੁੱਖ ਨੇ ਜਿਹੜੇ ਉਹ ਹੈ ਨਾ, ਨਹੀਂ ਆਪਾਂ ਜੇ ਨਹੀਂ ਕੱਟਦੇ ਇਹਨੂੰ ਐਂ ਹੀ ਰੱਖਦੇ ਹਾਂ ਜੀ, ਫਿਰ ਉਹ ਰੁੱਖ ਨੇ ਜਿਹੜੇ, ਕਿਉਂਕਿ ਇੱਕ ਨੀਚੇ ਨੂੰ ਹੋ ਜਾਣਗੇ ਉਹ ਡੋਰੇਮੋਨ, ਇੱਕ ਉੱਪਰ ਨੂੰ ਹੋ ਜਾਣਗੇ ਜੀ, ਜਿਹੜੇ ਗੁੱਡੇ ਜਿਹੇ ਬਣੇ ਹੋਏ ਨੇ ਜੀ ਇਹਦੇ 'ਚ। ਅਤੇ ਇਹਨੂੰ ਮੈਂ ਦੇਖੋ ਇੱਕ ਸਾਰ ਕਰ ਲਿਆ ਇਹਨੂੰ ਫੋਲਡ ਕਰਕੇ, ਅਤੇ ਹੁਣ ਇਹਨੂੰ ਮੈਂ ਕਟਿੰਗ ਕਰਾਂਗੀ ਜੀ। ਅਤੇ ਇਹ ਆਪਣੇ ਕੋਲ ਇਹੀ ਕੱਪੜਾ ਹੁਣ ਸਲਵਾਰ ਜੋਗਾ ਜੀ, ਜਿਹੜਾ ਆਪਣਾ ਬਾਜੂ 'ਚੋਂ ਬਚਿਆ ਉਹ ਕੱਪੜਾ ਬਚ ਗਿਆ ਜੀ, ਇੱਕ ਆਪਣਾ ਪਹਿਲਾਂ ਕਮੀਜ਼ ਦੇ ਕੋਲੋਂ ਉਤਰਿਆ ਉਹ ਬਚ ਗਿਆ। ਅਤੇ ਹੁਣ ਆਪਾਂ ਇਹਨੂੰ ਇੱਕ ਸਾਰ ਫੁੱਲ ਕਰ ਲਾਂਗੇ ਇਹਨਾਂ ਦੇ ਜੀ, ਦੋਨਾਂ ਦੇ ਉੱਪਰ ਨੂੰ। ਤੇ ਇੱਕ ਫੋਲਡ ਕਰ ਲਿਆ ਜੀ ਪਹਿਲਾਂ ਮੈंने, ਅਤੇ ਇਹਨਾਂ ਦੀ ਸਲਵਾਰ ਇਸੇ ਤਰ੍ਹਾਂ ਠੀਕ ਰਹਿੰਦੀ ਹੈ ਜੀ। ਅਤੇ ਇਹਨਾਂ ਦੇ ਵਿੱਚ ਵਾਲ ਵੂਲ ਪਾਏ ਵੇ ਨਹੀਂ ਜੀ ਠੀਕ ਰਹਿੰਦੇ ਹੈਗੇ, ਜ਼ਿਆਦਾਤਰ ਇਹਨਾਂ ਦੇ ਪਲਾਜੋ ਬਣਦੇ ਨੇ ਜੀ ਜਾਂ ਲੋਰਾਂ ਬਣਦੀਆਂ ਨੇ, ਪਰ ਮੈਂ ਪਲਾਜੋ ਨਹੀਂ ਪਾਉਂਦੀ ਜੀ, ਇਸ ਕਰਕੇ ਮੈਂ ਨਾ ਲੋਅਰ ਪਾਉਣੀ ਆ, ਮੈਂ ਮਤਲਬ ਕਿ ਪਲਾਜੋ ਦੀ ਤਰ੍ਹਾਂ ਸਿੱਧੀ ਜਿਹੀ ਸਲਵਾਰ ਬਣਾ ਲੈਣੀ ਹੈ ਜੀ। ਜਿਹੜੀਆਂ ਭੈਣਾਂ ਮੇਰੇ ਵਰਗੀਆਂ ਨੇ, ਉਹ ਵੀ ਨਹੀਂ ਪਾਉਂਦੀਆਂ, ਉਹ ਇਸ ਤਰ੍ਹਾਂ ਬਣਾ ਸਕਦੀਆਂ ਨੇ ਜੀ। ਅਤੇ ਜੇ ਤੁਸੀਂ ਵੀ ਪਲਾਜੋ ਬਣਾਉਣਾ ਸੀਗਾ ਤਾਂ ਆਪਾਂ ਨੇ ਇਹਨੂੰ ਵਿੱਚੋਂ ਨਹੀਂ ਕੱਟ ਕਰਨਾ ਤਾ ਜੀ, ਅਤੇ ਆਪਾਂ ਇਹਨੂੰ ਲੰਬੇ ਤਰ੍ਹਾਂ ਹੀ ਧਰ ਕੇ ਫਿਰ ਕੱਢਣੇ ਅਤੇ ਇਹ ਲੰਬੇ ਤਰ੍ਹਾਂ ਹੀ ਬਣਾਉਣਾ ਤਾ ਜੀ, ਕਿਉਂਕਿ ਇੱਕ ਦੂਜੇ ਪਾਸੇ ਤੋਂ ਨਿਕਲ ਜਾਂਦਾ ਜੀ, ਇੱਕ ਦੂਜੇ ਪਾਸੇ ਤੋਂ ਇੱਕ ਪਾਰਟ। ਅਤੇ ਇਹ ਮੈਂਨੇ ਦੋਨੇ ਫੋਲਡ ਕਰਕੇ ਧਰ ਲਏ ਜੀ, ਇੱਕ ਨੀਚੇ ਇੱਕ ਉੱਪਰ, ਅਤੇ ਉੱਪਰ ਸਿੱਧ ਦੀ ਨਿਸ਼ਾਨੀ ਲਾ ਲਈ ਜੀ ਮੈਂਨੇ। ਜਿੰਨੀ ਹੁਣ ਮੇਰੀ ਲੰਬਾਈ ਆ, ਅਤੇ ਚਾਰ ਇੰਚ ਮੈਂ ਬੈਲਟ ਦਾ ਛੱਡ ਕੇ ਉੱਪਰ। ਪਹਿਲਾਂ ਇਹਨੂੰ ਸੈੱਟ ਕਰਨੇ ਨੂੰ ਟਾਈਮ ਲੱਗ ਜਾਂਦਾ ਜੀ, ਸੈੱਟ ਬਹੁਤ ਔਖਾ ਹੁੰਦਾ ਨਾ। ਅਤੇ ਇਹ ਮੈਂ ਮੂਹਰੀ ਦੀ ਨਿਸ਼ਾਨੀ ਲਾ ਰਹੀ ਹਾਂ ਜੀ। ਅਤੇ ਹੁਣ ਇੱਥੇ ਆਸਣ ਦੀ ਨਿਸ਼ਾਨੀ ਲਾਵਾਂਗੇ ਜੀ ਆਪਾਂ। ਇਹਦਾ ਆਸਣ ਆਪਾਂ ਜਿਵੇਂ ਪਾਕਿਸਤਾਨੀ ਸਲਵਾਰ ਜਾਂ ਪਲਾਜੋ ਦਾ ਬਣਾਉਂਦੇ ਹਾਂ ਜੀ, ਇਸ ਲੋਟ ਲਾਣੀ ਆਪਾਂ ਨੇ ਇਹਦੀ ਨਿਸ਼ਾਨੀ। ਅਤੇ ਦੋ ਇੰਚ ਛੱਡ ਕੇ ਅਤੇ ਜਿਵੇਂ ਆਪਾਂ ਸੇਮ ਉਸਦੀ ਪਲਾਜੋ ਦੇ ਜਾਂ ਪਜਾਮੇ ਦੀ ਕਾਟ ਪਾਉਂਦੇ ਹਾਂ ਜੀ, ਉਸ ਲੋਟ ਉਸ ਤਰੀਕੇ ਨਾਲ ਪਾਉਣੀ ਆ ਆਪਾਂ ਨੇ। ਅਤੇ ਇਹ ਚਾਰ ਇੰਚ ਮੈਂ ਉੱਪਰ ਛੱਡ ਕੇ ਅਤੇ ਇਹ ਮੈਂਨੇ ਤੇਰ੍ਹਾਂ ਇੰਚ ਦਾ ਆਸਣ ਲੈਣਾ ਤਾ ਜੀ, ਅਤੇ ਨੌ ਇੰਚ ਦਾ ਕਟਿੰਗ ਕਰ ਲਿਆ। ਅਤੇ ਹੇਠਾਂ ਜਿੰਨੀ ਮੂਹਰੀ ਰੱਖਣੀ ਤੀ ਜੀ ਮੈਂਨੇ ਦੋ ਇੰਚ ਉਸ ਤੋਂ ਐਕਸਟਰਾ ਰੱਖ ਕੇ ਅਤੇ ਉੱਪਰ ਆਸਣ ਨਾਲ ਮਿਲਾ ਲਈ। ਅਤੇ ਜਿਹੜੀ ਮੈਂਨੇ ਇਹ ਚਾਰ ਇੰਚ ਮੈਂ ਬੈਲਟ ਦਾ ਕੱਪੜਾ ਛੱਡ ਕੇ ਜੀ, ਅਤੇ ਬਾਕੀ ਦਾ ਮੈਂਨੇ ਜਿਵੇਂ ਵੀ ਮੇਰੀ ਪੈਂਤੀ ਜਾਂ ਪੈਂਤੀ ਇੰਚ ਸਲਵਾਰ ਦੀ ਲੰਬਾਈ ਹੈ ਜੀ, ਉਸ ਹਿਸਾਬ ਨਾਲ ਆਪਾਂ ਨੇ ਦੇਖ ਕੇ ਰੱਖ ਲੈਣੀ ਹੈ ਜੀ। ਇੱਕ ਇੰਚ ਸਿਉਣਾ ਦਾ ਆ ਜਾਂਦਾ ਜੀ ਵਿੱਚ, ਬੱਤੀ ਇੰਚ ਜਿਵੇਂ ਕਟਾਈ ਕਰਕੇ, ਅਤੇ ਇਕੱਤੀ ਰਹਿ ਜਾਏਗਾ ਜੀ ਰਹਿ ਜਾਏਗਾ ਜੀ। ਚਾਰ ਇੰਚ ਆਪਣਾ ਬੈਲਟ ਦਾ ਹੋ ਜਾਏਗਾ ਅਤੇ ਪੈਂਤੀ ਇੰਚ ਆਪਣੀ ਸਲਵਾਰ ਤਿਆਰ ਹੋ ਜਾਏਗੀ ਲੰਬਾਈ।
ਅਤੇ ਆਪਾਂ ਨੇ ਇਹ ਕਾਟ ਪਾ ਦੇਣੀ ਹੈ ਜੀ। ਜਿਵੇਂ ਸਟਰੇਟ ਸਲਵਾਰ ਹੁੰਦੀ ਹੈ ਜੀ, ਹੈ ਨਾ, ਪਾਕਿਸਤਾਨੀ ਸਲਵਾਰ ਹੁੰਦੀ ਹੈ, ਉਹ ਮਤਲਬ ਕਿ ਪਾਕਿਸਤਾਨੀ ਸਲਵਾਰ ਕੀ ਦੀ ਤਰ੍ਹਾਂ ਕੱਟ ਲੈਣੀ ਹੈ ਜੀ ਇਹ ਮੈਨੇ। ਅਤੇ ਇਹ ਕੈਮਰੇ ਵਿੱਚ ਨਹੀਂ ਆ ਰਿਹਾ ਜੀ। ਜਿਹੜੀ ਆਪਣੀ ਮੂਹਰੀ ਆ, ਜਿਹੜੀ ਆਪਣੀ ਮੂਹਰੀ ਮੂਹਰੇ ਹੁੰਦੀ ਆ, ਹੈ ਨਾ, ਜਿੱਥੇ ਸਿਉਣ ਨਹੀਂ ਹੁੰਦੀ, ਜਿੱਥੇ ਪੌਂਚਾ ਮੂਹਰੇ ਹੁੰਦਾ, ਉੱਥੋਂ ਆਪਾਂ ਇਹਨੂੰ ਥੋੜ੍ਹਾ ਜਿਹਾ ਕੁੰਚਾ ਰੱਖਾਂਗੇ ਜੀ, ਅੱਧਾ ਪੌਣਾ ਇੰਚ। ਅਤੇ ਜਿੱਥੇ ਆਪਣੀ ਸਿਉਣ ਲੱਗਦੀ ਆ ਬੈਕ ਸਾਈਡ, ਉੱਥੋਂ ਆਪਾਂ ਅੱਧਾ ਪੌਣਾ ਇੰਚ ਨੀਵਾਂ ਕਰ ਦਾਂਗੇ ਜੀ, ਵੱਧ ਰੱਖ ਦਾਂਗੇ, ਤਾਂ ਕਿ ਆਪਣੀ ਸਲਵਾਰ ਉੱਪਰ ਨੂੰ ਚੜ੍ਹੇਗੀ ਜੀ ਪਿੱਛੇ ਦੇ। ਅਤੇ ਇਹ ਆਸਣ ਦੀ ਕਾਟ ਪਾ ਦੀ ਜੀ ਮੈਨੇ। ਅਤੇ ਮੂਹਰੇ 'ਤੇ ਵੀ ਥੋੜ੍ਹੀ ਥੋੜ੍ਹੀ ਕਾਟ ਪਾ ਸਕਦੇ ਹੋ ਤੁਸੀਂ ਉੱਪਰ 'ਤੇ, ਕਿਉਂਕਿ ਫਿਰ ਪੌਂਚਾ ਉੱਪਰ ਨਹੀਂ ਡਿੱਗਦਾ ਜੀ ਪੈਰਾਂ 'ਤੇ। ਅਤੇ ਹੁਣ ਰਹਿ ਗਈ ਜੀ ਆਪਣੀ ਬੈਲਟ। ਇਹ ਕੱਪੜਾ ਜਿਹੜਾ ਆਪਣਾ ਬਾ ਬਾਜੂ ਵਿੱਚੋਂ ਬਚਿਆ ਤਾ ਜੀ, ਉਹ ਆ। ਜ਼ਿਆਦਾਤਰ ਜੀ ਇਹਨਾਂ ਦੇ ਵਿੱਚ ਲਾਸਟਿਕ ਹੀ ਪੈਂਦੀ ਹੈ, ਆਪਾਂ ਇਹਦੇ ਵਿੱਚ ਹੋਰ ਘੱਟ ਵੀ ਪਾ ਸਕਦੇ ਹਾਂ ਬੈਲਟ, ਦੋ ਇੰਚ ਦੀ, ਢਾਈ ਤਿੰਨ ਇੰਚ ਦੀ ਵੀ ਇਕੱਲੀ ਲਾਸਟਿਕ ਪੈ ਜਾਵੇ ਜੀ ਐਨੀ ਕੁ। ਆਪਾਂ ਨੇ ਇੱਕ ਸਾਰ ਕਰ ਲਿਆ ਜੀ, ਜਿੰਨੀ ਆਪਾਂ ਨੂੰ ਚੌੜਾਈ ਚਾਹੀਦੀ ਤੀ ਬੈਲਟ ਦੀ, ਓਨੀ ਨਿਸ਼ਾਨੀ ਲਾ ਲੈਣੀ ਹੈ ਆਪਾਂ ਨੇ। ਮੈਂ ਪੱਚੀ 'ਤੇ ਲਾਈ ਹੈ ਜੀ, ਮੈਨੂੰ ਚੌਵੀ ਤਿਆਰ ਚਾਹੀਦੀ ਆ। ਬਾਕੀ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਜੀ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।